ਆਖਰ ਕੀ ਕਾਰਨ ਸੀ ਕਿ Diwan Todar Mal ਨੇ ਸ੍ਰੀ Guru Gobind Singh Ji ਤੋਂ ਆਪਣੇ ਪਰਿਵਾਰ ਨੂੰ ਉਜਾੜ ਦੇਣ ਦਾ ਵਰ ਮੰਗਿਆ? Diwan Todar Mal ਜੀ ਗੱਡੇ ਤੇ ਵੱਡੇ ਵੱਡੇ ਬੋਰੇ ਭਰ ਕੇ ਮੋਹਰਾਂ ਦੇ ਲਿਆਏ ਸਨ ਤਾਂ ਜੋ ਉਹ Chote Sahibzade ਤੇ Mata Gujar Kaur Ji ਦੇ ਅੰਤਿਮ ਸੰਸਕਾਰ ਲਈ ਜਗ੍ਹਾ ਖਰੀਦ ਸਕਣ। ਆਖਰ Diwan Todar Mal ਦਾ ਪਰਿਵਾਰ ਇੰਨਾ ਅਮੀਰ ਕਿਵੇਂ ਬਣਿਆ ਕਿ ਉਹਨਾਂ ਨੇ ਮੋਹਰਾਂ ਵਿਛਾ ਕੇ ਨਹੀਂ, ਸਗੋਂ ਮੋਹਰਾਂ ਖੜੀਆਂ ਕਰਕੇ ਅੰਤਿਮ ਸੰਸਕਾਰ ਲਈ ਜਗ੍ਹਾ ਖਰੀਦੀ? ਆਖਿਰਕਾਰ Diwan Todar Mal ਜੀ ਕੋਲ ਇੰਨਾ ਕਿੰਨਾ ਕੁ ਧਨ ਸੀ? ਟੋਡਰ ਮੱਲ ਜੀ ਦੇ ਪਿਛੋਕੜ ਤੋਂ ਸ਼ੁਰੂ ਕਰਕੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਤੱਕ ਇਹ ਸਾਰਾ ਇਤਿਹਾਸ ਅੱਜ ਜਾਣਾਂਗੇ। ਪਰ ਸ਼ੁਰੂ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਮਾਲਵੇ ਦੀ ਧਰਤੀ ਪਿੰਡ ਆਲੋਵਾਲ ਤੋਂ ਸੰਗਤਾਂ ਦਾ ਇੱਕ ਜੱਥਾ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਲਈ ਆਉਂਦਾ ਹੈ। ਉਸ ਜੱਥੇ ਵਿੱਚ ਇੱਕ ਬਜ਼ੁਰਗ ਵੀ ਸ਼ਾਮਿਲ ਸੀ। ਅੱਤ ਦਰਜੇ ਦੇ ਗਰੀਬ ਤੇ ਮੈਲੇ ਕੁਚੈਲੇ ਪਾਟੇ ਪੁਰਾਣੇ ਕੱਪੜੇ ਪਾਏ, ਸੋ ਆਪਣੀ ਤੰਗ ਜ਼ਿੰਦਗੀ ਚੋਂ ਉਹ ਬਹੁਤ ਆਸਾਂ ਲਾਈ ਗੁਰੂ ਘਰ ਪਹੁੰਚਿਆ ਸੀ। ਉਸ ਦਿਨ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਘਰ ਪਹੁੰਚੀਆਂ ਸਨ। ਉਹ ਬਜ਼ੁਰਗ ਵੀ ਗੁਰੂ ਦੇ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗ ਗਿਆ। ਉਹ ਬਜ਼ੁਰਗ ਮਨ ਵਿੱਚ ਬਹੁਤ ਕੁਝ ਸੋਚ ਰਿਹਾ ਸੀ ਕਿ ਮੈਂ ਗੁਰੂ ਕੋਲ ਅੱਜ ਕਾਫੀ ਕੁਝ ਮੰਗ ਲੈਣਾ। ਲਾਈਨ ਵਿੱਚ ਹੌਲੀ-ਹੌਲੀ ਜਾਂਦਾ ਉਹ ਗੁਰੂ ਸਾਹਿਬ ਕੋਲ ਪਹੁੰਚਦਾ ਹੈ ਤਾਂ ਉਹਨਾਂ ਨੂੰ ਪਹਿਲੀ ਵਾਰ ਇੱਕ ਸੱਚੀ ਰੂਹਾਨੀ ਰੂਹ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੋਏ। ਸਿੰਘਾਸਨ ਤੇ ਬਿਰਾਜਮਾਨ ਗੁਰੂ ਸਾਹਿਬ ਦਾ ਸੋਹਣਾ ਪ੍ਰਕਾਸ਼ ਦਾੜਾ, ਰੱਜ ਕੇ ਸੋਹਣਾ ਸਰੂਪ, ਸਿਰ ਤੇ ਚੰਦੋਆ ਸਾਹਿਬ ਤੇ ਚੌਰ ਸਾਹਿਬ ਹੋ ਰਿਹਾ ਸੀ। ਐਸਾ ਪ੍ਰਭਾਵ ਪਿਆ ਗੁਰੂ ਮਹਾਰਾਜ ਦਾ ਕਿ ਉਸ ਬਜ਼ੁਰਗ ਦੀਆਂ ਸਾਰੀਆਂ ਇੱਛਾਵਾਂ ਤ੍ਰਿਪਤ ਹੋ ਗਈਆਂ। ਜਦ ਬਜ਼ੁਰਗ ਬਾਬਾ ਜੀ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤਾਂ ਉਹਨਾਂ ਦੀਆਂ ਸਾਰੀਆਂ ਇੱਛਾਵਾਂ ਖਤਮ ਹੋ ਗਈਆਂ। ਬਜ਼ੁਰਗ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸ਼ੀਸ਼ ਨਿਵਾਇਆ ਤੇ ਮੱਥਾ ਟੇਕ ਕੇ ਵਾਪਸ ਮੁੜਨ ਲੱਗਾ। ਉਸ ਨੂੰ ਵਾਪਸ ਮੁੜਦਿਆਂ ਗੁਰੂ ਸਾਹਿਬ ਕਹਿੰਦੇ ਹਨ ਕਿ ਬਜ਼ੁਰਗੋ, ਐਨੀ ਦੂਰ ਦਰਸ਼ਨ ਕਰਨ ਲਈ ਆਏ ਹੋ ਤੇ ਖਾਲੀ ਹੱਥ ਮੁੜ ਚੱਲੇ ਹੋ, ਕੁਝ ਨਾ ਕੁਝ ਮੰਗ ਤਾਂ ਲੈਣਾ ਸੀ। ਬਜ਼ੁਰਗ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਤੁਹਾਡੇ ਦਰਸ਼ਨ ਕਰਕੇ ਮੇਰੀਆਂ ਸਾਰੀਆਂ ਇੱਛਾਵਾਂ ਖਤਮ ਹੋ ਗਈਆਂ ਹਨ। ਗੁਰੂ ਸਾਹਿਬ ਕਹਿਣ ਲੱਗੇ, ਬਜ਼ੁਰਗੋ, ਦੋ ਪਲ ਰੁਕ ਕੇ ਸੋਚ ਤਾਂ ਲਵੋ, ਕੋਈ ਤਾਂ ਇੱਛਾ ਹੋਊ ਤੁਹਾਡੀ। ਬਜ਼ੁਰਗ ਨੇ ਫੇਰ ਕਿਹਾ, ਗੁਰੂ ਸਾਹਿਬ, ਤੁਹਾਡੇ ਦਰਸ਼ਨ ਹੋ ਗਏ, ਮੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਬਾਕੀ ਸਾਰੀਆਂ ਸੰਗਤਾਂ ਇਹ ਦੇਖ ਕੇ ਹੈਰਾਨ ਸਨ ਕਿ ਗੁਰੂ ਸਾਹਿਬ ਬਾਰ-ਬਾਰ ਉਸ ਬਜ਼ੁਰਗ ਨੂੰ ਕੁਝ ਮੰਗਣ ਲਈ ਜ਼ੋਰ ਕਿਉਂ ਪਾ ਰਹੇ ਹਨ। ਜਦੋਂ ਤੀਜੀ ਵਾਰ ਗੁਰੂ ਸਾਹਿਬ ਨੇ ਕੁਝ ਮੰਗਣ ਲਈ ਕਿਹਾ ਤਾਂ ਉਸ ਬਜ਼ੁਰਗ ਨੇ ਕਿਹਾ ਕਿ ਪਾਤਸ਼ਾਹ, ਤੁਹਾਡੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ ਹਾਂ। ਇੱਕ ਵਾਰ ਤਾਂ ਮੈਂ ਡਿੱਗਦਾ ਢਹਿੰਦਾ ਕਿਸੇ ਤਰ੍ਹਾਂ ਤੁਹਾਡੇ ਦਰਸ਼ਨ ਕਰਨ ਲਈ ਆ ਗਿਆ ਹਾਂ, ਪਰ ਆਪਣੇ ਸਰੀਰ ਵੱਲ ਦੇਖ ਕੇ ਮੈਨੂੰ ਲੱਗਦਾ ਨਹੀਂ ਕਿ ਮੈਂ ਦੁਬਾਰਾ ਕਦੇ ਇੱਥੋਂ ਤੱਕ ਪਹੁੰਚ ਸਕੂੰਗਾ। ਬਜ਼ੁਰਗ ਨੇ ਅੱਖਾਂ ਭਰ ਕੇ ਕਿਹਾ, ਗੁਰੂ ਸਾਹਿਬ, ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਗਰੀਬ ਸੇਵਕ ਦੇ ਘਰ ਚਰਨ ਪਾਓ। ਇਹ ਸੁਣ ਗੁਰੂ ਸਾਹਿਬ ਮੁਸਕਰਾ ਕੇ ਕਹਿੰਦੇ, ਆਵਾਂਗੇ, ਜ਼ਰੂਰ ਆਵਾਂਗੇ, ਰਾਤ ਵੀ ਰੁਕਾਂਗੇ ਤੇ ਪ੍ਰਸ਼ਾਦਾ ਪਾਣੀ ਵੀ ਛਕਾਂਗੇ ਤੇ ਤੁਹਾਡੇ ਘਰ ਬੈਠ ਕੇ ਕੀਰਤਨ ਵੀ ਕਰਾਂਗੇ। ਇਹ ਗੱਲ ਸੁਣ ਕੇ ਉਹ ਬਜ਼ੁਰਗ ਸੋਚਾਂ ਵਿੱਚ ਪੈ ਗਿਆ ਤੇ ਪੁੱਛਣ ਲੱਗਾ ਕਿ ਗੁਰੂ ਸਾਹਿਬ, ਜਦੋਂ ਤੁਸੀਂ ਆਓਗੇ ਤਾਂ ਤੁਹਾਡੇ ਨਾਲ Sikh ਕਿੰਨੇ ਕੁ ਹੋਣਗੇ? ਗੁਰੂ ਸਾਹਿਬ ਫਰਮਾਏ, ਤੀਹ ਚਾਲੀ ਕੁ ਤਾਂ ਹੋਣਗੇ ਹੀ। ਇਹ ਸੁਣ ਕੇ ਸਹਿ ਸੁਭਾਅ ਬਜ਼ੁਰਗ ਦੇ ਮੂੰਹੋਂ ਨਿਕਲ ਗਿਆ ਕਿ ਗੁਰੂ ਸਾਹਿਬ, ਜੇ ਇੰਨੇ ਸਿੱਖਾਂ ਨਾਲ ਆਉਣਾ ਹੈ ਤਾਂ ਫਿਰ ਗੁਰੂ ਸਾਹਿਬ ਜੀ ਨਾ ਆਇਓ। ਇਹ ਗੱਲ ਸੁਣ ਕੇ ਗੁਰੂ ਸਾਹਿਬ ਮੁਸਕਰਾ ਕੇ ਕਹਿਣ ਲੱਗੇ ਕਿ ਕਿਉਂ ਭਾਈ, ਤੁਹਾਨੂੰ ਸਾਡੇ ਸਿੱਖਾਂ ਤੋਂ ਕੀ ਇਤਰਾਜ਼ ਹੈ? ਫਿਰ ਬਜ਼ੁਰਗ ਨੇ ਕਿਹਾ, ਮੈਨੂੰ ਇਤਰਾਜ਼ ਨਹੀਂ, ਪਰ ਮੈਂ ਬਹੁਤ ਗਰੀਬ ਬੰਦਾ ਹਾਂ, ਤੁਹਾਨੂੰ ਤਾਂ ਮੈਂ ਭੋਜਨ ਛਕਾ ਦਊਂਗਾ, ਪਰ ਤੀਹ ਚਾਲੀ ਸਿੱਖਾਂ ਨੂੰ ਭੋਜਨ ਕਰਵਾਉਣਾ ਮੇਰੇ ਸਮਰੱਥਾ ਤੋਂ ਬਾਹਰ ਹੈ। ਫਿਰ ਗੁਰੂ ਸਾਹਿਬ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਅੱਜ ਭਾਵੇਂ ਤੁਸੀਂ ਇੱਕ ਝੋਪੜੀ ਵਿੱਚ ਰਹਿੰਦੇ ਹੋ, ਪਰ ਜਦੋਂ ਅਸੀਂ ਆਵਾਂਗੇ ਤੁਹਾਡਾ ਪਰਿਵਾਰ ਮਹਿਲਾਂ ਵਿੱਚ ਰਹਿੰਦਾ ਹੋਵੇਗਾ। ਚਾਲੀ ਤਾਂ ਕੀ ਚਾਰ ਸੌ ਸਿੱਖਾਂ ਨੂੰ ਵੀ ਲੰਗਰ ਛਕਾਉਣ ਲਈ ਤੁਹਾਨੂੰ ਸੋਚਣਾ ਨਹੀਂ ਪਵੇਗਾ। ਇਹ ਸੁਣ ਕੇ ਬਜ਼ੁਰਗ ਹੈਰਾਨ ਹੋ ਗਿਆ ਤੇ ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ, ਮੇਰਾ ਇਹ ਬੁੱਢਾ ਸਰੀਰ ਹੁਣ ਭਰੋਸੇ ਲਾਇਕ ਨਹੀਂ ਰਿਹਾ, ਇਹ ਕਦੇ ਵੀ ਸਾਥ ਛੱਡ ਸਕਦਾ ਹੈ। ਤੁਸੀਂ ਕਦੋਂ ਆਓਗੇ? ਮੇਰੇ ਜਿਉਂਦੇ ਜੀ ਆ ਤਾਂ ਜਾਓਗੇ ਨਾ? ਗੁਰੂ ਸਾਹਿਬ ਕਹਿਣ ਲੱਗੇ, ਨਹੀਂ ਬਜ਼ੁਰਗੋ, ਜਦੋਂ ਅਸੀਂ ਤੁਹਾਡੇ ਘਰ ਆਵਾਂਗੇ ਉਸ ਸਮੇਂ ਨਾ ਤਾਂ ਤੁਸੀਂ ਇਸ ਦੁਨੀਆ ਵਿੱਚ ਹੋਵੋਗੇ, ਨਾ ਹੀ ਸਰੀਰਕ ਰੂਪ ਵਿੱਚ ਅਸੀਂ ਹੋਵਾਂਗੇ। ਅਸੀਂ ਨੌਵੇਂ ਗੁਰੂ ਦੇ ਜਾਮੇ ਵਿੱਚ ਉਸ ਸਮੇਂ ਤੁਹਾਡੇ ਘਰ ਵਿੱਚ ਚਰਨ ਪਾਵਾਂਗੇ ਜਦੋਂ ਤੁਹਾਡੀ ਚੌਥੀ ਪੀੜ੍ਹੀ ਵਿੱਚ ਇਲਾਕੇ ਦੇ ਵੱਡੇ ਵੱਡੇ ਲੋਕਾਂ ਵਿੱਚ ਤੁਹਾਡਾ ਨਾਂ ਆਉਂਦਾ ਹੋਵੇਗਾ। ਤੁਹਾਡੇ ਵਪਾਰ ਵਿੱਚ ਕੰਮ ਕਰਕੇ ਕਈ ਲੋਕਾਂ ਦਾ ਘਰ ਚੱਲੇਗਾ। ਇਸ ਤੋਂ ਬਾਅਦ ਸਮਾਂ ਆਪਣੀ ਨਿਰੰਤਰ ਚਾਲ ਚੱਲਦਾ ਰਿਹਾ ਤੇ ਲਗਭਗ ਅੱਸੀ ਤੋਂ ਪਚਾਸੀ ਸਾਲ ਬਾਅਦ ਅੱਜ ਨੌਵੇਂ ਜਾਮੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਪਟਿਆਲੇ ਤੋਂ ਚੱਲ ਕੇ ਆਪਣੇ ਤੀਹ ਚਾਲੀ ਸਿੰਘਾਂ ਨਾਲ ਚੜ੍ਹਾਈ ਕਰ ਚੁੱਕੇ ਉਸ ਬਜ਼ੁਰਗ ਦੇ ਪਿੰਡ ਆਲੋਵਾਲ ਪਹੁੰਚਦੇ ਹਨ। ਅੱਜ ਉਸ ਬਜ਼ੁਰਗ ਦੇ ਘਰ ਕਿਸੇ ਕਿਸਮ ਦੀ ਘਾਟ ਨਹੀਂ। ਇਲਾਕੇ ਵਿੱਚ ਉਹਨਾਂ ਦਾ ਬਹੁਤ ਤਕੜਾ ਵਪਾਰ ਹੈ। ਕਈ ਸੌ ਕਿੱਲਿਆਂ ਵਿੱਚ ਤਾਂ ਉਹਨਾਂ ਦੇ ਅੰਬ ਤੇ ਬੇਰੀਆਂ ਦੇ ਬਾਗ ਹਨ। ਗੁਰੂ ਜੀ ਦੇ ਬੋਲਾਂ ਸਦਕਾ ਅੱਜ ਸੈਂਕੜੇ ਪਰਿਵਾਰਾਂ ਦਾ ਘਰ ਇਹਨਾਂ ਦੇ ਵਪਾਰ ਨਾਲ ਚੱਲਦਾ ਹੈ। ਅੱਜ ਉਹ ਬਜ਼ੁਰਗ ਤਾਂ ਇਸ ਦੁਨੀਆ ਤੋਂ ਜਾ ਚੁੱਕਾ ਹੈ, ਪਰ ਉਹਨਾਂ ਦੀ ਚੌਥੀ ਪੀੜ੍ਹੀ ਵਿੱਚ ਉਹਨਾਂ ਦੇ ਪੜਪੋਤੇ ਇਸ ਵਪਾਰ ਨੂੰ ਸੰਭਾਲਦੇ ਹਨ। ਪਰ ਪੀੜ੍ਹੀ ਦਰ ਪੀੜ੍ਹੀ ਕਹੇ ਗੁਰੂ ਸਾਹਿਬ ਦੇ ਉਹ ਬੋਲ ਇਸ ਨੌਜਵਾਨ ਦੇ ਤਨ ਮਨ ਵਿੱਚ ਵਸ ਚੁੱਕੇ ਹਨ ਤੇ ਉਹ ਕਈ ਸਾਲਾਂ ਤੋਂ ਗੁਰੂ ਸਾਹਿਬ ਦੀ ਰਾਹ ਤੱਕ ਰਿਹਾ ਸੀ। ਜਦ ਉਸਦੇ ਇੱਕ ਨੌਕਰ ਨੇ ਨੌਵੇਂ ਗੁਰੂ ਸਾਹਿਬ ਦੇ ਆਉਣ ਦੀ ਖਬਰ ਉਸ ਨੂੰ ਦੱਸੀ ਤਾਂ ਉਸਦੇ ਚਾਅ ਦਾ ਕੋਈ ਟਿਕਾਣਾ ਨਹੀਂ ਰਿਹਾ। ਉਹ ਬਹੁਤ ਹੀ ਸਤਿਕਾਰ ਨਾਲ ਗੁਰੂ ਸਾਹਿਬ ਤੇ ਉਹਨਾਂ ਦੇ ਸਿੱਖਾਂ ਨੂੰ ਆਪਣੇ ਘਰ ਲੈ ਆਇਆ। ਅੱਜ ਇਹ ਪਰਿਵਾਰ ਪਾਣੀ ਦੇ ਜਹਾਜ਼ ਵਰਗੀ ਇੱਕ ਮਹਿਲਾਂ ਵਰਗੀ ਹਵੇਲੀ ਵਿੱਚ ਰਹਿੰਦਾ ਹੈ। ਉਸ ਨੌਜਵਾਨ ਨੇ ਗੁਰੂ ਸਾਹਿਬ ਦੇ ਨਾਲ ਆਏ ਸਾਰੇ ਸਿੰਘਾਂ ਦੀ ਰੱਜ ਕੇ ਸੇਵਾ ਕੀਤੀ। ਗੁਰੂ ਸਾਹਿਬ ਨੇ ਅਗਲੇ ਦਿਨ ਇਸ਼ਨਾਨ ਕਰਕੇ ਉਸ ਹਵੇਲੀ ਵਿੱਚ ਕੀਰਤਨ ਕਰਕੇ ਉਸ ਹਵੇਲੀ ਦੇ ਭਾਗ ਜਗਾ ਦਿੱਤੇ। ਜਦੋਂ ਅਗਲੇ ਦਿਨ ਗੁਰੂ ਸਾਹਿਬ ਉੱਥੋਂ ਚੱਲਣ ਲੱਗੇ ਤਾਂ ਉਸ ਨੌਜਵਾਨ ਨੇ ਇੱਕ ਸੋਹਣਾ ਕੀਮਤੀ ਦੁਸ਼ਾਲਾ ਤੇ ਮੋਹਰਾਂ ਦਾ ਭਰਿਆ ਥਾਲ ਗੁਰੂ ਸਾਹਿਬ ਨੂੰ ਭੇਟ ਕੀਤਾ। ਗੁਰੂ ਸਾਹਿਬ ਨੇ ਦੁਸ਼ਾਲਾ ਤਾਂ ਲੈ ਲਿਆ, ਪਰ ਮੋਹਰਾਂ ਵਾਲਾ ਥਾਲ ਹੱਥ ਨਾਲ ਪਿੱਛੇ ਕਰ ਦਿੱਤਾ ਤੇ ਕਹਿਣ ਲੱਗੇ, ਇੰਨੀ ਕੁ ਮੋਹਰਾਂ ਨਾਲ ਕੀ ਬਣਦਾ ਹੈ, ਸਾਨੂੰ ਹੋਰ ਮੋਹਰਾਂ ਚਾਹੀਦੀਆਂ ਹਨ। ਤਾਂ ਉਸ ਨੌਜਵਾਨ ਨੇ ਕਿਹਾ, ਠੀਕ ਹੈ ਗੁਰੂ ਸਾਹਿਬ, ਸਾਡੀ ਤਿਜੋਰੀ ਵਿੱਚ ਇੱਕ ਹੋਰ ਮੋਹਰਾਂ ਦਾ ਥਾਲ ਭਰਿਆ ਪਿਆ ਹੈ, ਮੈਂ ਉਹ ਵੀ ਲਿਆ ਕੇ ਤੁਹਾਡੇ ਚਰਨਾਂ ਵਿੱਚ ਭੇਟ ਕਰ ਦਿੰਦਾ ਹਾਂ। ਗੁਰੂ ਜੀ ਫਰਮਾਏ, ਇੱਕ ਦੋ ਥਾਲ ਨਹੀਂ, ਸਾਨੂੰ ਤਾਂ ਗੱਡਾ ਭਰ ਕੇ ਮੋਹਰਾਂ ਚਾਹੀਦੀਆਂ ਹਨ। ਇਹ ਸੁਣ ਉਹ ਨੌਜਵਾਨ ਚੱਕਰਾਂ ਵਿੱਚ ਪੈ ਗਿਆ ਤੇ ਕਹਿਣ ਲੱਗਾ ਕਿ ਗੁਰੂ ਸਾਹਿਬ, ਅੱਜ ਸਾਡੇ ਕੋਲ ਜੋ ਵੀ ਹੈ ਉਹ ਤੁਹਾਡਾ ਹੀ ਬਖਸ਼ਿਆ ਹੋਇਆ ਹੈ। ਤੁਸੀਂ ਹੁਕਮ ਕਰੋ, ਮੈਂ ਆਪਣਾ ਸਾਰਾ ਕੁਝ ਵੇਚ ਵੱਟ ਕੇ ਗੱਡਾ ਭਰ ਕੇ ਮੋਹਰਾਂ ਦਾ ਲੈ ਆਉਂਦਾ ਹਾਂ, ਪਰ ਮਾਫ਼ ਕਰਿਓ, ਫਿਲਹਾਲ ਮੇਰੇ ਕੋਲ ਸਿਰਫ ਇਹੀ ਮੋਹਰਾਂ ਹਨ। ਗੁਰੂ ਸਾਹਿਬ ਕਹਿਣ ਲੱਗੇ, ਠੀਕ ਹੈ ਪੁੱਤਰਾ, ਫਿਰ ਤੂੰ ਅੱਜ ਤੋਂ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦੇ। ਜਦੋਂ ਸਾਨੂੰ ਲੋੜ ਹੋਊ ਅਸੀਂ ਤੁਹਾਡੇ ਤੋਂ ਗੱਡਾ ਭਰ ਕੇ ਮੋਹਰਾਂ ਦੀ ਸੇਵਾ ਲੈ ਲੈਣੀ। ਉਸ ਨੌਜਵਾਨ ਨੂੰ ਆਪਾਂ ਇਤਿਹਾਸ ਵਿੱਚ Diwan Todar Mal ਜੀ ਦੇ ਨਾਮ ਨਾਲ ਜਾਣਦੇ ਹਾਂ। ਹੁਣ ਚੱਲਦੇ ਹਾਂ ਸ਼ਹੀਦੀ ਇਤਿਹਾਸ ਵੱਲ। ਜਦੋਂ Diwan Todar Mal ਜੀ ਨੂੰ ਸ਼ਹੀਦੀ ਦੀ ਖਬਰ ਮਿਲੀ, ਉਦੋਂ ਤੱਕ ਸ਼ਹੀਦੀ ਦੇਹਾਂ ਨੂੰ ਹਸਲਾ ਨਦੀ ਦੇ ਕਿਨਾਰੇ ਪਈਆਂ ਨੂੰ ਤਿੰਨ ਦਿਨ ਬੀਤ ਚੁੱਕੇ ਸਨ। ਭਾਈ ਟੋਡਰਮਲ ਜੀ ਭੱਜ ਕੇ ਉੱਥੇ ਪਹੁੰਚੇ, ਪਰ ਫੌਜਾਂ ਦਾ ਸਖਤ ਪਹਿਰਾ ਹੋਣ ਕਾਰਨ ਉਹਨਾਂ ਨੂੰ ਸ਼ਹੀਦੀ ਦੇਹਾਂ ਤੱਕ ਜਾਣ ਨਹੀਂ ਦਿੱਤਾ ਗਿਆ, ਕਿਉਂਕਿ ਵਜ਼ੀਰ ਖਾਨ ਦਾ ਹੁਕਮ ਸੀ ਕਿ ਇਹਨਾਂ ਦੇਹਾਂ ਦੇ ਨੇੜੇ ਕੋਈ ਨਹੀਂ ਜਾਵੇਗਾ, ਇਹਨਾਂ ਦੇਹਾਂ ਨੂੰ ਜੰਗਲੀ ਜਾਨਵਰ ਤੇ ਕਾਂ ਨੋਚ-ਨੋਚ ਕੇ ਖਾਣਗੇ। Diwan Todar Mal ਜੀ ਨੇ ਵਜ਼ੀਰ ਖਾਨ ਤੋਂ ਇਹਨਾਂ ਦੇਹਾਂ ਦਾ ਸੰਸਕਾਰ ਕਰਨ ਲਈ ਇਜਾਜ਼ਤ ਮੰਗੀ, ਪਰ ਵਜ਼ੀਰ ਖਾਨ ਨੇ ਪਹਿਲਾਂ ਤਾਂ ਨਾ ਕਰ ਦਿੱਤੀ ਤੇ ਫਿਰ ਬਾਅਦ ਵਿੱਚ ਇੱਕ ਸ਼ਰਤ ਰੱਖੀ ਕਿ ਜਿੱਥੇ ਸ਼ਹੀਦੀ ਦੇਹਾਂ ਦਾ ਸੰਸਕਾਰ ਕਰਨਾ ਹੈ ਉਸ ਜਗ੍ਹਾ ਨੂੰ ਪਹਿਲਾਂ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਖਰੀਦਣ ਲਈ ਕਿਹਾ। Diwan Todar Mal ਜੀ ਨੇ ਖੜੇ ਪੈਰੀ ਆਪਣਾ ਸਾਰਾ ਵਪਾਰ, ਗੋਦਾਮ ਵਿੱਚ ਪਿਆ ਅਨਾਜ, ਸਾਰੇ ਗਹਿਣੇ ਗੱਟੇ, ਸੈਂਕੜੇ ਏਕੜ ਵਿੱਚ ਫੈਲੇ ਆਪਣੇ ਫਲਾਂ ਦਾ ਬਾਗ, ਇਹ ਸਭ ਵਾਧੇ ਘਾਟੇ ਵਿੱਚ ਵੇਚ ਕੇ ਸੋਨੇ ਦੀਆਂ ਮੋਹਰਾਂ ਇਕੱਠੀਆਂ ਕੀਤੀਆਂ। ਵੱਡੇ ਵੱਡੇ ਬੋਰੇ ਮੋਹਰਾਂ ਨਾਲ ਭਰ ਕੇ ਗੱਡੇ ਤੇ ਲਿਆਂਦੀਆਂ ਗਈਆਂ। Diwan Todar Mal ਜੀ ਨੇ ਇੱਕ ਇੱਕ ਕਰਕੇ ਅੰਤਿਮ ਸੰਸਕਾਰ ਵਾਲੀ ਜਗ੍ਹਾ ਮੋਹਰਾਂ ਖੜੀਆਂ ਕਰਕੇ ਭਰ ਦਿੱਤੀ ਤੇ ਫਿਰ ਜਾ ਕੇ ਸ਼ਹੀਦੀ ਦੇਹਾਂ ਦਾ ਅੰਤਿਮ ਸੰਸਕਾਰ ਕਰਨ ਲਈ ਇਜਾਜ਼ਤ ਮਿਲੀ। ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਪਵਿੱਤਰ ਦੇਹਾਂ ਨੂੰ ਇਸ਼ਨਾਨ ਕਰਵਾਇਆ ਗਿਆ ਤੇ ਚੰਦਨ ਦੀਆਂ ਲੱਕੜਾਂ ਰੱਖ ਕੇ ਚਿਖਾ ਵਿੱਚ ਮਾਤਾ ਗੁਜਰੀ ਜੀ ਨੂੰ ਵਿਚਕਾਰ ਲਿਟਾਇਆ ਗਿਆ ਅਤੇ ਦੋਵੇਂ ਪਾਸੇ ਲਿਟਾਇਆ ਗਿਆ Baba Jorawar Singh Ji ਤੇ Baba Fathe Singh Ji ਨੂੰ। ਫਿਰ ਸ੍ਰੀ Guru Gobind Singh Ji ਦੇ ਮਾਤਾ ਜੀ Mata Gujar Kaur Ji ਤੇ ਦੋਵੇਂ Chote Sahibzade Baba Jorawar Singh Ji ਤੇ Baba Fathe Singh Ji ਦਾ ਅੰਤਿਮ ਸੰਸਕਾਰ ਕੀਤਾ ਗਿਆ। ਕਾਫੀ ਸਮਾਂ ਬਾਅਦ Diwan Todar Mal ਜੀ ਨੂੰ ਦਸ਼ਮੇਸ਼ ਪਿਤਾ ਦੇ ਦਰਸ਼ਨ ਹੋਏ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕੋਈ ਵਰ ਮੰਗਣ ਲਈ ਕਿਹਾ ਤੇ ਜੋ Diwan Todar Mal ਜੀ ਨੇ ਮੰਗਿਆ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਦੀਵਾਨ ਜੀ ਨੇ ਕਿਹਾ, ਗੁਰੂ ਜੀ ਮੈਨੂੰ ਵਰ ਦਿਓ ਕਿ ਮੇਰਾ ਇਹ ਵੰਸ਼ ਇੱਥੇ ਹੀ ਮੁੱਕ ਜਾਵੇ, ਅੱਗੇ ਨਾ ਵਧੇ। ਕਾਰਨ ਪੁੱਛਣ ਤੇ ਦੀਵਾਨ ਜੀ ਨੇ ਕਿਹਾ ਕਿ ਇਹ ਜ਼ਮੀਨ ਮੈਂ ਗੁਰੂ ਚਰਨਾਂ ਵਿੱਚ ਭੇਟ ਕੀਤੀ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰਾ ਕੋਈ ਪੁੱਤਰ ਜਾਂ ਮੇਰੀਆਂ ਅਗਲੀਆਂ ਪੀੜ੍ਹੀਆਂ ਵਿੱਚੋਂ ਕੋਈ ਵੀ ਇਹ ਦਾਅਵਾ ਕਰੇ ਕਿ ਇਹ ਜ਼ਮੀਨ ਸਾਡੇ ਵਡੇਰਿਆਂ ਨੇ ਖਰੀਦੀ ਸੀ ਤੇ ਇਸ ਦੇ ਮਾਲਕ ਅਸੀਂ ਹਾਂ। ਅਸੀਂ ਪ੍ਰਣਾਮ ਕਰਦੇ ਹਾਂ Diwan Todar Mal ਜੀ ਦੀ ਇਹ ਸੋਚ ਨੂੰ। ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਵਿੱਚ ਇਹਨਾਂ ਸ਼ਹੀਦਾਂ ਨੂੰ ਪ੍ਰਣਾਮ ਜ਼ਰੂਰ ਕਰਿਓ। ਜਾਂਦੇ ਜਾਂਦੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਜਿਸ ਦਾ ਲਿੰਕ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਵੇਗਾ।